ਸਾਡੀ ਪ੍ਰਸ਼ਾਸਨ ਨੂੰ ਅਪੀਲ ਆ ਕਿ ਜਿੰਨੇ ਵੀ ਪ੍ਰਵਾਸੀ ਹੁਸ਼ਿਆਰਪੁਰ ਵਿੱਚ ਰਹਿ ਰਹੇ ਆ, ਇਹ ਉਹਨਾਂ ਦੀ ਪੀਸੀਸੀ ਕਰਾਉਣ, ਪੀਸੀਸੀ ਕਰਾਉਣ, ਇਹਨਾਂ ਦੇ ਜਿਹੜੇ ਕੋਈ ਕਰੈਕਟਰ ਸਰਟੀਫਿਕੇਟ ਆ ਉਹ ਇਹਨਾਂ ਦੇ ਕੋਲ ਲੈਣ, ਔਰ ਜਿਹੜੀ ਵਿਧਾਨ ਸਭਾ ਆ ਉਹਦੇ ਵਿੱਚ ਇਹ ਕੋਈ ਨਾ ਕੋਈ ਬਿੱਲ ਪਾਸ ਕਰਨ ਜਿਹਦੇ ਵਿੱਚ ਇਹਨਾਂ ਦੇ ਆਂਦਿਆਂ ਦੇ ਆਧਾਰ ਕਾਰਡ ਬਣਦੇ ਪਏ, ਆਂਦਿਆਂ ਦੇ ਰਾਸ਼ਨ ਕਾਰਡ ਬਣਦੇ ਪਏ ਆ, ਉਹ ਉੱਤੇ ਕੋਈ ਨਾ ਕੋਈ ਰੋਕ ਜਿਹੜੀ ਆ ਉਹ ਲਗਾਈ ਜਾਵੇ। ਇੱਕ ਪ੍ਰਵਾਸੀ ਜਾਂਦਾ ਆਪਣੇ ਨਾਲ 20-20 ਪ੍ਰਵਾਸੀ ਆਪਣੇ ਨਾਲ ਲੈ ਕੇ ਇੱਥੇ ਆ ਜਾਂਦਾ ਆ। ਹੁਣ ਕੱਲੀ ਰਹੀਮਪੁਰ ਮੰਡੀ ਆ, ਰਹੀਮਪੁਰ ਮੰਡੀ 'ਚ 500 ਰੇਹੜੀ ਹੈ ਨਾ, ਜੇ 500 ਦੀ 500 ਰੇਹੜੀ ਤਾਂ 500 ਦੀ 500 ਰੇਹੜੀ ਪ੍ਰਵਾਸੀਆਂ ਦੀ ਆ। ਜੇ ਪੰਜਾਬੀ ਉੱਤੇ ਰੇਹੜੀ ਲਾਉਣ ਜਾਂਦਾ, ਉਹਦੇ ਨਾਲ ਗੁੰਡਾਗਰਦੀ ਕਰਦੇ ਆ, ਉਹਦੇ ਨਾਲ ਧੱਕਾ ਕਰਦੇ ਆ, ਉਹਨੂੰ ਰੇਹੜੀ ਨਹੀਂ ਲਾਉਣ ਦਿੰਦੇ। ਮਤਲਬ ਪੂਰੀ ਠੋਕ ਕੇ ਬਦਮਾਸ਼ੀ ਆ। ਪਿੱਛੇ ਜਿਹੇ ਇੱਕ ਵੀਡੀਓ ਆਈ ਸੀ, ਜਿਹੜੇ ਪ੍ਰਵਾਸੀ ਸੀ ਘੱਟ ਤੋਲਦੇ ਪਏ ਸੀਗੇ, ਉਹ ਵੀਡੀਓ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਪਰ ਕਿਸੇ ਵੀ ਪ੍ਰਸ਼ਾਸਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਸ਼ਰੇਆਮ 420 ਕਰਦੇ ਪਏ ਆ ਉਹ। ਜਦ ਕਿ ਜੇਕਰ ਕੋਈ ਮੁੰਡਾ ਸਟੰਟ ਕਰਦਾ ਹੋਵੇ, ਟ੍ਰਿਪਲ ਸਵਾਰੀ ਲੈ ਕੇ ਜਾਂਦਾ ਹੋਵੇ, ਜੇ ਉਹ ਸੋਸ਼ਲ ਮੀਡੀਆ ਦੇਖ ਲੈਂਦੇ ਆ, ਉਹਦੇ ਘਰ ਉਹਨੂੰ ਗਿਫਟ ਦੇਣ ਚਲੇ ਜਾਂਦੇ ਆ। ਪਰ ਜਿਹੜਾ ਸ਼ਰੇਆਮ 420 ਕਰ ਰਿਹਾ, ਗਰੀਬ ਲੋਕਾਂ ਨੂੰ ਲੁੱਟ ਰਿਹਾ, ਪੁਲਿਸ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ। ਆ ਜਿਹੜਾ ਹੁਣ ਵੀ ਜਿਹੜਾ ਪ੍ਰਵਾਸੀ ਨੇ ਕਾਂਡ ਕੀਤਾ, ਜੇਕਰ ਇਹ ਪ੍ਰਵਾਸੀ ਪੁਲਿਸ ਦੇ ਹੱਥ ਨਾ ਆਉਂਦਾ, ਇਹ ਯੂਪੀ ਚਲੇ ਜਾਂਦਾ, ਉਹ ਫੜ ਹੋਣਾ ਸੀਗਾ। ਉਹਦਾ ਦੂਸਰਾ ਸਾਥੀ ਅੱਜ ਵੀ ਭਗੌੜਾ ਆ, ਉਹ ਹਲੇ ਤੱਕ ਫੜ ਨਹੀਂ ਹੋਇਆ।